ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Tv Des Punjab। ਮੈਂ ਆ ਸੰਦੀਪ ਸਿੰਘ ਖਰਲ ਤੇ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਸਿਆਸੀ ਮੁਲਾਂਕਣਕਾਰ ਜਸਬੀਰ ਸਿੰਘ ਪੱਟੀ। ਪੱਟੀ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਤੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਪੱਟੀ ਸਾਹਿਬ। ਪੱਟੀ ਸਾਹਿਬ, ਕੱਲ ਨੂੰ ਅਕਾਲੀ ਦਲ ਨੂੰ ਨਵਾਂ ਰੰਗ ਚੜ੍ਹੇਗਾ, ਸਮਾਂ ਰੰਗਰੇਜ਼ ਬਣੇਗਾ। ਸਵਾਲ ਇਹ ਹੈ ਵੀ ਇਹ ਜਿਹੜਾ ਨਵਾਂ ਰੰਗ ਚੜ੍ਹੇਗਾ, ਕੀ ਪੰਜਾਬ ਨੂੰ ਰੰਗਲਾ ਬਣਾਉਣ ਦੇ ਵਿੱਚ ਇਹ ਰੰਗ ਸਹਾਈ ਹੋਏਗਾ? ਕਿਉਂਕਿ ਰੱਖੜ ਪੁੰਨਿਆ ਮੌਕੇ ਸਿਆਸੀ ਪਾਰਟੀਆਂ ਨੇ ਸਟੇਜਾਂ ਲਾਈਆਂ, ਤਕਰੀਰਾਂ ਕੀਤੀਆਂ, ਲਗਭਗ ਕਾਂਗਰਸ ਨੇ ਵੀ ਉਹ ਗੱਲਾਂ ਕੀਤੀਆਂ, ਸੁਖਬੀਰ ਧੜੇ ਹੋਣਾ ਨੇ ਵੀ ਉਹ ਗੱਲਾਂ ਕੀਤੀਆਂ, ਅੰਮ੍ਰਿਤਪਾਲ ਹੋਣਾ ਦੇ ਧੜੇ ਨੇ ਵੀ ਉਹ ਗੱਲਾਂ ਕੀਤੀਆਂ ਵੀ ਪੰਜਾਬ ਜਿਹੜਾ ਇਹ ਸੰਕਟ ਦੇ ਵਿੱਚ ਫਸ ਗਿਆ, ਆਪਾਂ ਇਹਨੂੰ ਬਾਹਰ ਕੱਢਣਾ, ਆਪਾਂ ਰੰਗਲਾ ਬਣਾਉਣਾ, ਪੰਜਾਬ ਜਿਹੜਾ ਇਸ ਵੇਲੇ ਔਖੇ ਦੌਰ ਚੋਂ ਲੰਘ ਰਿਹਾ। ਤੇ ਇਸੇ ਦੌਰਾਨ ਹੀ ਅਕਾਲੀ ਦਲ ਦੇ ਵਿੱਚ ਕੱਲ ਗਿਆਨੀ ਹਰਪ੍ਰੀਤ ਸਿੰਘ ਹੋਣੀ ਜਿਹੜੇ ਆ ਉਹ ਨਵੇਂ ਸਿਆਸੀ ਨਿਸ਼ਾਨੇ ਲਾਉਣਗੇ, ਤੀਰ ਉਹਨਾਂ ਕਮਾਨ ਤੇ ਚੜਾ ਲਿਆ। ਤੇ ਆਪਾਂ ਤੁਹਾਤੋਂ ਇਹੀ ਸਮਝਣਾ ਚਾਹੁੰਦੇ ਆ ਪੱਟੀ ਸਾਹਿਬ ਵੀ ਕੱਲ ਤੋਂ ਬਾਅਦ ਪੰਜਾਬ ਕਿਹੜਾ ਸਿਆਸੀ ਰੰਗ ਨਵਾਂ ਵੇਖੇਗਾ? ਇਹੀ ਇੱਕ ਸਵਾਲ ਆ ਮੇਰਾ ਬਸ ਤੁਹਾਨੂੰ।
ਸੋਲਾਂ ਸੌ ਨੜਿਨਵੇਂ ਦੇ ਵਿੱਚ ਬਕਾਇਦਾ ਤੌਰ ਤੇ ਖਾਲਸਾ ਪੰਥ ਸਜਾਇਆ ਜਾਂਦਾ ਵਾ ਤੇ ਇੱਕ ਸਦੀ ਬਾਅਦ ਸਤਾਰਾਂ ਸੌ ਨੜਿਨਵੇਂ ਦੇ ਵਿੱਚ ਬਕਾਇਦਾ ਤੌਰ ਤੇ ਖਾਲਸੇ ਦਾ ਰਾਜ ਸਥਾਪਿਤ ਹੋ ਜਾਂਦਾ, ਜਿਹੜਾ ਮੁੜ ਕੇ ਚਾਲੀ ਸਾਲ ਚੱਲਦਾ। ਸਾਡੇ ਸਿੱਖਾਂ ਦੀਆਂ ਆਪਣੀਆਂ ਗਦਾਰੀਆਂ ਤੇ ਡੋਗਰਿਆਂ ਦੀਆਂ ਗਦਾਰੀਆਂ ਕਰਕੇ ਉਹ ਰਾਜ ਸਾਡਾ ਗਵਾਚਿਆ। ਜੇ ਕਿਤੇ ਗਦਾਰ ਨਾ ਹੁੰਦੇ ਤੇ ਸ਼ਾਇਦ ਰਾਜ ਸਾਡਾ ਜਾਂਦਾ ਹੀ ਨਹੀਂ। ਅੱਜ ਇੱਕ ਸੌ ਪੰਜ ਸਾਲ ਹੋ ਗਏ ਆ ਸ਼੍ਰੋਮਣੀ ਅਕਾਲੀ ਦਲ ਨੂੰ ਬਣੇ ਨੂੰ। ਉੱਨੀ ਸੌ ਵੀਹ ਚ ਅਕਾਲੀ ਦਲ ਬਣਦਾ ਤੇ ਉੱਨੀ ਸੌ ਪੈਂਤੀ ਤੱਕ, ਸੈਂਤੀ ਤੱਕ ਬਕਾਇਦਾ ਤੌਰ ਤੇ ਕਿਸੇ ਪ੍ਰਕਾਰ ਦੀ ਸਾਡੀ ਕੋਈ ਸਿਆਸੀ ਗਤੀਵਿਧੀ ਨਹੀਂ ਸੀ। ਹਾਂ, ਇੱਕ ਗਤੀਵਿਧੀ ਹੈਗੀ ਸੀ। ਉੱਨੀ ਸੌ ਪੈਂਤੀ ਦੇ ਵਿੱਚ ਜੰਡਿਆਲਾ ਪੈਂਦਾ ਇੱਕ ਕਸੂਰ ਦੇ ਵਿੱਚ ਕਸਬਾ ਪੈਂਦਾ,
ਬਿਲਕੁਲ ਜੀ, ਬਿਲਕੁਲ।
ਉਹਦੇ ਲਾਗੇ ਚੱਕ ਪਿੰਡ ਹੁੰਦਾ ਵਾ। ਉੱਥੇ ਬਕਾਇਦਾ ਤੌਰ ਤੇ ਇੱਕ ਜਿਹੜਾ ਸਿੱਖ ਹੁੰਦਾ ਵਾ, ਸਿੱਖ ਨੇ ਇੱਕ ਮੁਸਲਮਾਨ ਦੀ ਜ਼ਮੀਨ ਵਟਾਈ ਤੇ ਲਈ ਹੁੰਦੀ ਹੈ। ਬੱਗਾ ਸਿੰਘ ਨਾ ਹੁੰਦਾ ਤੇ ਉਹਦੇ ਉਹਨੇ ਗੁਲਾਮ ਹੁਸੈਨ ਦੀ ਜ਼ਮੀਨ ਲਈ ਹੁੰਦੀ ਹੈ ਤੇ ਗੁਲਾਮ ਹੁਸੈਨ ਬਕਾਇਦਾ ਤੌਰ ਤੇ ਜਦੋਂ ਜ਼ਮੀਨ ਉਹਦੀ ਵਾਹੁੰਦਾ ਤੇ ਉੱਥੇ ਰਹਿੰਦਾ ਵਾ ਬੱਗਾ ਸਿੰਘ ਉਹਦੇ ਘਰ ਦੇ ਵਿੱਚ। ਤੇ ਇੱਕ ਦਿਨ ਉਹਦੇ ਘਰ ਪ੍ਰਾਹੁਣੇ ਆਉਂਦੇ ਤੇ ਉਹ ਕੁੱਕੜ ਜਿਹੜਾ ਝਟਕਾ ਕੇ ਤੇ ਮੀਟ ਬਣਾ ਲੈਂਦਾ ਤੇ ਮੁਸਲਮਾਨ ਇਤਰਾਜ਼ ਕਰਦੇ ਆ ਤੇ ਉਹਨੂੰ ਉੱਥੋਂ ਕੱਢ ਦਿੰਦੇ।
ਹੂੰ
ਤੇ ਜਿਹੜਾ ਝਟਕਾਇਆ ਹੁੰਦਾ ਵਾ ਮੁਰਗਾ, ਉਹ ਬਕਾਇਦਾ ਤੌਰ ਤੇ ਉਹ ਤੋੜ ਦਿੰਦੇ।
ਹੂੰ
ਹੁਣ ਇੱਥੇ ਸੁੱਚਾ ਸਿੰਘ ਚੱਕਰ ਵਾਲੇ ਵਾਲਾ ਹੁੰਦਾ, ਉਹ ਬਕਾਇਦਾ ਤੌਰ ਤੇ ਕਰਤਾਰ ਸਿੰਘ ਝੱਬਰ ਨਾਲ ਗੱਲ ਕਰਦਾ, ਝੱਬਰ ਉੱਥੇ ਆਉਂਦਾ, ਉੱਥੇ ਫਿਰ ਜਿਹੜੇ ਪ੍ਰਚਾਰ ਸ਼ੁਰੂ ਹੁੰਦਾ ਵੀ ਸਾਨੂੰ ਅਧਿਕਾਰ ਆ ਯਾਰ,
ਹੂੰ। ਇਹ ਮੇਰਾ ਖਿਆਲ ਪੱਟੀ ਸਾਹਿਬ, ਜਿੰਨਾ ਸੁੱਚਾ ਸਿੰਘ ਦੀ ਤੁਸੀਂ ਗੱਲ ਕਰਦੇ ਪਏ ਹੋ, ਇਹ ਈਚੋ ਗਿੱਲ ਦੇ ਨਹੀਂ ਸੀ ਪਿੰਡ?
ਤੁਸੀਂ ਹਲਾਲ ਕਰੀਏ। ਚੱਕਰ ਵਾਲਾ ਪਿੰਡ ਸੀ ਮੈਨੂੰ।
ਅੱਛਾ।
ਉੱਥੇ ਪ੍ਰਚਾਰ ਹੁੰਦਾ ਤੇ ਉੱਥੇ ਝਟਕਾ ਕਾਨਫਰੰਸ ਹੁੰਦੀ ਹੈ ਬਕਾਇਦਾ ਤੌਰ ਤੇ, ਝਟਕਾ ਕਾਨਫਰੰਸ। ਤੇ ਝਟਕਾ ਕਾਨਫਰੰਸ ਤੋਂ ਬਾਅਦ ਜਦੋਂ ਟਕਰਾਓ ਹੁੰਦਾ ਤੇ ਇਹਦੇ ਵਿੱਚ ਇੱਕ ਗੋਲੀ ਕੋਈ ਚੱਲ ਜਾਂਦੀ ਕਿਸੇ ਕੋਲੋਂ ਤੇ ਸਿੱਖ ਫੱਟੜ ਹੋ ਜਾਂਦਾ ਤੇ ਪੰਜ ਮੁਸਲਮਾਨ ਮਾਰ ਦਿੱਤੇ ਜਾਂਦੇ। ਮੈਂ ਤੁਹਾਨੂੰ ਸ਼ਾਰਟ 'ਚ ਗੱਲ ਕਰਨ ਲੱਗਾ, ਲੰਮੀ ਕਹਾਣੀ ਵੈਸੇ ਹੈਗੀ।
ਹੂੰ
ਇੱਥੇ ਦੋ ਦਿਨ ਦੀ ਕਾਨਫਰੰਸ ਹੁੰਦੀ ਹੈ ਤੇ ਪੰਜਾਹ ਬੱਕਰੇ ਝਟਕਾਏ ਜਾਂਦੇ ਆ, ਦੋ ਹਜ਼ਾਰ ਵਰਸ਼ਾਧਾਰੀ ਸਿੰਘ ਤਾਇਨਾਤ ਕੀਤੇ ਜਾਂਦੇ ਤੇ ਬਾਕੀ ਜਿਹੜੇ ਟੋਕੀ ਕੰਡਕਟਰ ਪਤਾ ਨਹੀਂ ਕਿੰਨੇ ਸੀ। ਸਿੱਖਾਂ ਦਾ ਤੇ ਮੁਸਲਮਾਨਾਂ ਦਾ ਆਪਸੀ ਟਕਰਾਅ ਹੋਇਆ ਸੀ। ਪੁਲਿਸ ਆ ਜਾਂਦੀ ਹੈ, ਪਰਚਾ ਦਰਜ ਹੁੰਦਾ, ਦਸ ਬੰਦੇ ਉਧਰੋਂ ਦਸ ਬੰਦੇ ਉਧਰੋਂ ਨਾਮਜ਼ਦ ਕੀਤੇ ਜਾਂਦੇ ਆ। ਕਰਤਾਰ ਸਿੰਘ ਝੱਬਰ ਦਾ ਨਾਂ ਪਹਿਲੀ ਲਿਸਟ 'ਚ ਹੁੰਦਾ, ਡੀਸੀ ਮਨਜ਼ੂਰੀ ਦੇ ਦਿੰਦਾ ਤੇ ਉਹਦੇ ਤੇ ਬਕਾਇਦਾ ਤੌਰ ਤੇ ਸਾਈਨ ਜਿਹੜੇ ਹੋਣੇ ਹੁੰਦੇ ਸੀ ਸੁੰਦਰ ਸਿੰਘ ਮਜੀਠੀਆ ਦੇ ਹੋਣੇ ਸੀ ਤੇ ਸਿਕੰਦਰ ਹਥਿਆਰ ਹਥਿਆਰਕਾ ਜਿਹੜਾ ਉੱਥੋਂ ਦਾ ਮੁੱਖ ਮੰਤਰੀ ਸੀ। ਤੇ ਸੁੰਦਰ ਸਿੰਘ ਮਜੀਠੀਆ ਸੁਨੇਹਾ ਭੇਜਦਾ ਵਾ ਕਰਤਾਰ ਸਿੰਘ ਝੱਬਰ ਨੂੰ ਵੀ ਤੂੰ ਮੇਰੀ ਕੋਠੀ ਆ ਜਾ। ਉਹ ਕੋਠੀ ਚਲ ਜਾਂਦਾ ਵਾ ਸ਼ਿਮਲੇ ਉਹਦੀ। ਉਹ ਦੱਸਦਾ, ਕਹਿੰਦਾ ਕੀਤਾ ਤਾਂ ਤੁਸੀਂ ਕੰਮ ਮਾੜਾ ਹੀ ਆ, ਨਹੀਂ ਚੰਗਾ ਕੀਤਾ, ਲੇਕਿਨ ਆਪਾਂ ਕੁਛ ਕਰ ਰਹੇ, ਤੂੰ ਇੱਥੇ ਰਹਿਣਾ, ਜਾਣਾ ਨਹੀਂ ਕਿਤੇ।
ਹੂੰ
ਉਹਨੂੰ ਮੁੱਖ ਮੰਤਰੀ ਦੇ ਆਫਿਸ ਤੋਂ ਫੋਨ ਆਉਂਦਾ, ਉੱਥੇ ਬੈਠਿਆ ਉਹ ਜਾਂਦਾ ਝੱਬਰ ਮੁੱਖ ਮੰਤਰੀ ਦੇ ਦਫ਼ਤਰ ਦੇ ਵਿੱਚ। ਮੁੱਖ ਮੰਤਰੀ ਕਹਿੰਦਾ ਵੀ ਤੁਸੀਂ ਜੇ ਝਟਕਾਇਆ ਸੀ ਬੱਕਰੇ ਝਟਕਾਏ, ਜੇ ਮੁਸਲਮਾਨ ਆ ਕੇ ਜਿਹੜੇ ਸੀ ਉਹ ਗਾਵਾਂ ਝਟਕਾਉਂਦੇ, ਗਾਵਾਂ ਹਲਾਲ ਕਰਦੇ, ਫਿਰ ਕਰਦੇ ਤੁਸੀਂ? ਉਹ ਕਹਿੰਦਾ ਜੀ ਫਿਰ ਸੂਰ ਹਲਾਲ ਕਰਦੇ, ਸੂਰ ਸੂਰ ਝਟਕਾਉਂਦੇ ਸੀ। ਕਹਿੰਦੇ ਫਿਰ ਟਕਰਾਅ ਹੁੰਦਾ। ਤੇ ਕਰਤਾਰ ਸਿੰਘ ਝੱਬਰ ਕਹਿੰਦਾ ਜੀ ਤੁਸੀਂ ਗੱਲ ਨਿਬੇੜਨ ਵਾਸਤੇ ਤੁਰੇ ਹੋ ਕਿ ਇਹਨੂੰ ਬਕਾਇਦਾ ਤੌਰ ਤੇ ਵਧਾਉਣ ਵਾਸਤੇ ਤੁਰੇ ਹੋ, ਲੇਕਿਨ ਅਸੀਂ ਨਹੀਂ ਚਾਹੁੰਦੇ ਤੁਸੀਂ ਆਪਣਾ ਝਟਕਾਉਣੇ ਹਲਾਲ ਕਰਨਾ ਕਰੋ, ਲੇਕਿਨ ਸਾਡੇ 'ਚ ਝਟਕਾ ਝਟਕਾ ਹੀ ਕਰਾਂਗੇ ਅਸੀਂ।
ਹੂੰ ਵਧਾਉਣਾ।
ਉਹਦੀ ਗੱਲ ਤੋਂ ਕਨਵਿੰਸ ਹੁੰਦਾ। ਗੱਲ ਕਹਾਣੀ ਲੰਮੀ ਹੈ, ਮੈਂ ਛੋਟੀ ਕਰਕੇ ਦੱਸ ਰਿਹਾ। ਤੇ ਬਕਾਇਦਾ ਤੌਰ ਤੇ ਉੱਥੇ ਵੀ ਸਿੱਖਾਂ ਨੇ ਜਿੱਤ ਪ੍ਰਾਪਤ ਕੀਤੀ, ਕਿਉਂਕਿ ਜਿਹੜੀ ਦਸ ਦਸ ਬੰਦੇ ਕੀਤੇ ਉੱਥੇ ਉਹਤੇ ਸਾਈਨ ਸੁੰਦਰ ਸਿੰਘ ਮਜੀਠੀਆ ਦੇ ਹੋਣੇ ਸੀ, ਉਹ ਕੌਂਸਲ ਦਾ ਮੈਂਬਰ ਸੀ, ਉਹ ਸਾਈਨ ਨਹੀਂ ਕੀਤੇ ਉਹਨੇ ਮਜੀਠੀਆ ਨੇ। ਤੇ ਸਿਕੰਦਰ ਹਯਾਤ ਖਾਨ ਨੇ ਕਹਿ ਦਿੱਤਾ ਵੀ ਦੋਵਾਂ ਧਿਰਾਂ ਨੂੰ ਬੁਲਾ ਕੇ ਡੀਸੀ ਨੂੰ ਕਹਿਤਾ ਸਮਝੌਤਾ ਕਰਾ ਦਿਓ, ਤੇ ਸਮਝੌਤਾ ਹੋ ਗਿਆ। ਤੇ ਸਾਡੀਆਂ ਜੰਗਾਂ ਵੱਡੀਆਂ ਰਹੀਆਂ ਨੇ ਆਪਣੇ ਗੁਰੂ ਪੰਥ ਤੇ ਗੁਰੂ ਗ੍ਰੰਥ ਨੂੰ ਬਚਾਉਣ ਦੀਆਂ। ਪਰ ਮੈਂ ਇਹ ਵੀ ਕਹਿ ਦਿਆਂ, ਮਿਸਲਾਂ ਦਾ ਰਾਜ ਵੀ ਹੁੰਦਾ ਸੀ, ਮਿਸਲਾਂ ਆਪਸ ਵਿੱਚ ਲੜਦੀਆਂ ਵੀ ਸੀ, ਝਗੜਦੀਆਂ ਵੀ ਸੀਗੀ, ਇੱਕ ਜਦੋਂ ਜ਼ਮੀਨਾਂ ਤੇ ਕਬਜ਼ੇ ਵੀ ਕਰਦੇ, ਲੇਕਿਨ ਜਿੱਥੇ ਗੁਰੂ ਗ੍ਰੰਥ ਤੇ ਗੁਰੂ ਪੰਥ ਦੀ ਉੱਥੇ ਸਭ ਇਕਮੁੱਠ ਹੋ ਜਾਂਦੇ।
ਤੇ ਕੱਲ ਫਿਰ ਇੱਕ ਮੁੱਠ ਹੋ ਜਾਣਗੇ ਭੱਟੀ ਸਾਹਿਬ ਸਾਰੇ ਜਾਣੇ।
ਸੌ ਸਾਲ ਬਾਅਦ ਮੈਂ ਤੁਹਾਨੂੰ ਦੱਸਣ ਲੱਗਾ ਨਾ, ਸੌ ਸਾਲ ਬਾਅਦ ਹੁਣ ਇੱਥੇ ਰਾਜ ਹੋਣ ਲੱਗਾ ਸਾਡਾ। ਇੱਕ ਸੌ ਪੰਜ ਸਾਲ ਬਾਅਦ ਪਹਿਲੀ ਵਾਰੀ ਕੋਈ ਦਲਿਤ ਵੀਰ ਨੂੰ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਬਣਾਇਆ ਜਾ ਰਿਹਾ, ਪਹਿਲੀ ਵਾਰੀ। ਹਾਲਾਂਕਿ ਕਿ ਗੁਰੂ ਸਾਹਿਬ ਨੇ ਟੋਟਲੀ ਜਾਤ ਪਾਤ ਦਾ ਖੰਡਨ ਕੀਤਾ ਸੀ, ਲੇਕਿਨ ਜਿਹੜੀ ਸਾਡੀ ਆ ਗਏ ਨਾ ਸਾਡੇ ਜਿਹੜੇ ਹੈਗੇ ਨੇ ਕੁਝ ਗ੍ਰੰਥ ਆ ਗਏ ਜਿਨ੍ਹਾਂ ਨੂੰ ਅਸੀਂ ਅੱਜ ਹੀ ਮਾਨਤਾ ਦਿੰਦੇ ਆ ਵੀ ਇਹ ਹਿੰਦੂ ਗ੍ਰੰਥ ਨੇ, ਵੇਦ ਨੇ, ਜਿਹੜਾ ਵਾਈਸ ਚਾਂਸਲਰ ਸੀ ਉਹ ਕਿਉਂ ਫਸਿਆ ਸੀਗਾ? ਕਿਹਾ ਉਹਨੇ ਕੀ ਸੀ? ਇਹੋ ਕਿਹਾ ਸੀ ਨਾ ਵੀ ਵੇਦਾਂ ਦਾ ਤੇ ਅਸੀਂ ਗੁਰਬਾਣੀ ਦਾ ਸੁਮੇਲ ਕਰਾਂਗੇ, ਤੇ ਵੇਦਾਂ ਦੇ ਵਿੱਚ ਜੋ ਕੁਝ ਲਿਖਿਆ ਵਾ ਕਰਮ ਕਾਂਡ ਉਹਨਾਂ ਤੇ ਗੁਰੂ ਸਾਹਿਬ ਨੇ ਵਿਰੋਧ ਕੀਤਾ, ਤੂੰ ਤੂੰ ਕਿਉਂ ਸੁਮੇਲ ਕਰਾਂਗੇ ਵੀ ਉਹਨਾਂ ਦਾ? ਇਹੋ ਜਿਹੇ ਲੋਕ ਜਿਹੜੇ ਆਉਂਦੇ ਸੀਗੇ ਉਹਨਾਂ ਸਾਡੇ ਜਾਤ ਪਾਤ ਦਾ ਕੀੜਾ ਭਰਿਆ, ਉਹਨਾਂ ਜਾਤ ਪਾਤ ਸਿੱਖੀ ਚ ਲਿਆਂਦੀ, ਉਹ ਅੱਜ ਵੀ ਹੈਗੀ ਆ। ਉਹਦਾ ਬੀ ਮਾਰਨਾ ਪਊਗਾ ਸਾਨੂੰ, ਜੇ ਸਿੱਖਾਂ ਨੇ ਵਿਕਾਸ ਕਰਨਾ ਨਾ, ਉਹ ਬੀ ਸਾਨੂੰ ਮਾਰਨਾ ਪਊ। ਨਿਹੰਗ ਸਿੰਘ ਬਣ ਜਾਂਦੇ ਫਿਰ ਵੀ ਜਾਤ ਪਾਤ ਨਹੀਂ ਜਾਂਦੇ। ਪਿੰਡਾਂ ਦੇ ਵਿੱਚ ਅੱਜ ਵੀ ਜਿਹੜਾ ਦਬਦਬਾ ਵਾ, ਮੈਂ ਕਹੂੰਗਾ ਵੀ ਜੱਟ ਭਾਈਚਾਰੇ ਦਾ ਹੈ। ਮੈਨੂੰ ਇੱਕ ਗੱਲ ਰੋਜ਼ ਮੈਂ ਗੱਲ ਕਰੀ ਤਾਂ ਮੈਂ ਚਿੱਤਰਪੁਰ ਜਾਣਾ ਵਾ, ਜਦੋਂ ਅਬਦਾਲੀ ਨੇ ਹਮਲਾ ਕੀਤਾ ਨਾ ਪਹਿਲਾਂ,
ਹੂੰ
ਤੇ ਸਰਗੋਧੇ ਦੇ ਸਤਾਰਾਂ ਪਿੰਡਾਂ ਦਾ ਹਮਲਾ ਕਰਤਾ ਉਹਨੇ, ਤੇ ਸਤਾਰਾਂ ਪਿੰਡਾਂ ਨੇ ਉਹਨਾਂ ਇਕੱਠੇ ਹੋ ਕੇ ਡਟ ਕੇ ਮੁਕਾਬਲਾ ਕਰਤਾ ਤੇ ਉਹਨੂੰ ਭਜਾਤਾ ਅੱਗੇ ਲਾ ਕੇ।
ਹੂੰ
ਉਹ ਜਦੋਂ ਉਹਨੇ ਕਿਹਾ ਬੜੀ ਮਾੜੀ ਗੱਲ, ਤੇ ਉਹ ਬੰਦਾ ਨੇ ਮੁੜ ਕੇ ਵੀ ਪਿੰਡਾਂ 'ਚ ਪੰਗਾ ਨਹੀਂ ਲੈਣਾ ਆਪਾਂ, ਬਸ ਜਿੱਦਾਂ ਜੇ ਲੈ ਰਿਹਾ ਨਾ ਕੇਜਰੀਵਾਲ ਤੇ ਭਗਵੰਤ ਮਾਨ ਪਿੰਡਾਂ ਦਾ ਪੰਗਾ ਲੈ ਰਹੇ, ਘਾਟਾ ਘਾਟੇ ਦਾ ਸੁਧਰਨ ਵਾਸਤੇ ਹੋਊਗਾ।
ਹੂੰ
ਅਬਦਾਲੀ ਨੇ ਕਿਸੇ ਪਿੰਡ ਤੇ, ਨਾਦਰ ਸ਼ਾਹ ਨੇ ਕਿਸੇ ਪਿੰਡ ਤੇ ਹਮਲਾ ਨਹੀਂ ਕੀਤਾ ਕਿਤੇ ਵੀ, ਸ਼ਹਿਰਾਂ ਦੇ ਕਰਦੇ ਰਹੇ, ਲੁੱਟਦੇ ਰਹੇ ਸ਼ਹਿਰੋਂ ਆ ਕੇ। ਅੱਜ ਦੀ ਡੇਟ ਦੇ ਵਿੱਚ ਸਾਡੀ ਜਿਹੜੀ ਆਧਾਰ ਆ ਨਾ ਅਕਾਲੀ ਦਲ, ਉਹ ਪਿੰਡ ਨੇ, ਜਿੱਥੇ ਇਹ ਖੜ ਜਾਂਦੇ ਖੜ ਜਾਂਦੇ ਨੇ। ਤੇ ਗਿਆਨੀ ਹਰਪ੍ਰੀਤ ਸਿੰਘ ਹੋਰੀ ਦਲਿਤ ਭਾਈਚਾਰੇ ਦਾ ਸੰਬੰਧਿਤ ਹੈ, ਸਾਨੂੰ ਨਹੀਂ ਕਹਿਣਾ ਚਾਹੀਦਾ। ਮੈਂ ਫਿਰ ਕਹਿੰਦਾ ਵਾਂ ਕਿ ਸਿੱਖੀ 'ਚ ਕੋਈ ਭਾਈਚਾਰਾ ਨਹੀਂ ਹੈਗਾ, ਸਿਰਫ ਖਾਲਸਾ ਵਾ।
ਬਿਲਕੁਲ।
ਮੋਰਚਾ ਲੱਗਾ ਸੀਗਾ ਤੇ ਮੋਹਨ ਸਿੰਘ ਤੋੜ ਨੂੰ ਕਿਹਾ ਕਿ ਆਪਣਾ ਐਡਰੈਸ ਲਿਖਾਓ ਤੇ ਪਿਓ ਦਾ ਨਾਂ ਲਿਖਾਓ। ਉਹ ਕਹਿੰਦਾ ਲਿਖੋ ਜੀ, ਮੇਰਾ ਨਾਂ ਜਥੇਦਾਰ ਮੋਹਨ ਸਿੰਘ ਤੋੜ, ਪਿਓ ਦਾ ਨਾਂ ਗੁਰੂ ਗੋਬਿੰਦ ਸਿੰਘ ਜੀ, ਰਹਿੰਦੇ ਕਿੱਥੇ? ਅਨੰਦਪੁਰ ਸਾਹਿਬ। ਇਹ ਸੀਗਾ ਪਿੰਡ ਦਾ ਨਾਂ ਜੁੜਿਆ ਸੀ ਢਿੱਲੋਂ ਤੇ ਕੋਈ ਆਪਣੇ ਗਰੇਵਾਲ ਤੇ ਦੂਜੇ ਚ ਨਹੀਂ ਜੁੜ ਨਾਲ ਜੁੜੇ ਕਿਸੇ।
ਨਹੀਂ ਭੱਟੀ ਸਾਹਿਬ, ਪਹਿਲਾਂ ਅਕਾਲੀ ਦਲ ਦਾ ਇਹ ਰਿਵਾਜ ਹੁੰਦਾ ਸੀਗਾ, ਅਕਾਲੀ ਦਲ ਦੇ ਵਿੱਚ ਜਿੰਨੇ ਵੀ ਜਥੇਦਾਰ ਹੁੰਦੇ ਸੀ ਉਹ ਪਿੰਡ ਦਾ, ਆਪਣੇ ਕਸਬੇ ਦਾ, ਜ਼ਿਲ੍ਹੇ ਦਾ ਨਾਮ ਲਾਉਂਦੇ ਹੁੰਦੇ ਸੀ, ਆਪਣਾ ਜਿਹੜਾ ਉਹਨਾਂ ਦਾ ਸਰਨੇਮ ਆ ਉਹ ਇਸਤੇਮਾਲ ਨਹੀਂ ਕਰਦੇ ਸੀ।
ਹੁਣ ਚਲੋ
ਬਾਦਲ ਸਾਹਿਬ ਇਹ ਐਗਜ਼ਾਮਪਲ ਆ, ਸੁਖਬੀਰ ਬਾਦਲ ਦੀ ਐਗਜ਼ਾਮਪਲ ਆ, ਮਨਪ੍ਰੀਤ ਬਾਦਲ ਸਾਡੇ ਕੋਲ ਆ।
ਟੌਹੜਾ ਸਾਹਿਬ ਦੀ ਐਗਜ਼ਾਮਪਲ ਆ, ਬਾਦਲ ਸਾਹਿਬ ਦੀ, ਡਾਡਾ ਢੀਂਡਸੇ ਨੇ ਆਪਣਾ ਲਾਇਆ ਸੀ, ਭੂੰਦੜ ਦੀ ਐਗਜ਼ਾਮਪਲ, ਕਈਆਂ ਦੀ ਐਗਜ਼ਾਮਪਲ ਹੈਗੀ ਆ।
ਹਾਂ, ਚੰਦੂ ਮਾਜਰਾ ਸਾਹਿਬ ਆ, ਹਾਂ।
ਲੇਕਿਨ ਅਸੀਂ ਕਹਿੰਦੇ ਇਹਨੇ ਫਿਰ ਵੀ ਜਾਤ, ਜਿਹੜੀ ਜਾਤ ਪਾਤ ਆ ਨਾ, ਉਹ ਫਿਰ ਸਾਡੇ ਬਰਕਰਾਰ ਰਹੀ ਸਾਡੇ
ਬਿਲਕੁਲ ਬਿਲਕੁਲ, ਕਿਉਂਕਿ ਅਕਾਲੀ ਦਲ ਦਾ ਆਧਾਰ ਹੀ ਇਹੋ ਸੀ।
ਪਿੰਡਾਂ ਦੇ ਪਿੰਡਾਂ ਦੇ ਵਿੱਚ ਅੱਜ ਵੀ ਸਾਡੇ ਜਿਹੜੀਆਂ ਜਾਤ ਪਾਤ ਦੇ ਆਧਾਰ ਤੇ ਜਿਹੜੇ ਦਲਿਤ ਭਾਈਚਾਰੇ ਉਹਨਾਂ ਨੇ ਠੱਟੀਆਂ ਵੱਖਰੀਆਂ ਬਣਾਈਆਂ ਨੇ,
ਹੂੰ
ਹਾਲੀ ਕਿ ਸਾਡੇ ਤੋਂ ਵਧੀਆ ਤਰੀਕੇ ਨਾਲ ਰਹਿੰਦੇ ਨੇ ਉਹ। ਕੱਲ ਨੂੰ ਇੱਕ ਇਤਿਹਾਸਕ ਦਿਨ,
ਹੂੰ
ਗਿਆਰਾਂ ਅਗਸਤ ਇੱਕ ਇਤਿਹਾਸਕ ਦਿਨ ਆ, ਤੇ ਇਹ ਇਤਿਹਾਸਕ ਸਾਡੇ ਸਿੱਖ ਧਰਮ ਨਾਲ ਵੀ ਤੇ ਸਾਡੇ ਸਿੱਖ ਇਤਿਹਾਸ ਬੜੀ ਬੜੀ ਸ਼ਿੱਦਤ ਨਾਲ ਜੁੜਦਾ। ਗਿਆਰਾਂ ਅਗਸਤ ਸਤਾਰਾਂ ਸੌ ਚਾਲੀ ਨੂੰ ਦੋ ਸੌ ਪਚਾਸੀ ਸਾਲ ਪਹਿਲਾਂ ਬਕਾਇਦਾ ਤੌਰ ਤੇ
ਹੂੰ
ਮੱਸੇ ਰੰਗੜ ਦਾ ਸਿੱਖ ਲਾਇਆ ਗਿਆ, ਸਿਰ ਲਾਇਆ ਗਿਆ ਸੀ ਸੁੱਖਾ ਸਿੰਘ ਮਹਿਤਾਬ ਸਿੰਘ ਦਾ।
ਅੱਛਾ ਜੀ, ਵਾਹ।
ਤੇ ਮੱਸਾ ਰੰਗੜ ਜਿਹੜਾ ਸੀਗਾ, ਇਹ ਤੁਹਾਨੂੰ ਪਤਾ ਹੋਏਗਾ ਮੰਡਿਆਲੇ ਪਿੰਡ ਦਾ ਰਹਿਣ ਵਾਲਾ ਸੀਗਾ।
ਹੂੰ
ਇਹਦਾ ਨਾਮ ਜਿਹੜਾ ਮੁੱਢਲਾ ਨਾਂ ਸੀ, ਇਹਦਾ ਨਾਂ ਹੈਗਾ ਸੀਗਾ ਮੁੱਲਾ ਮਿਲ ਮੇਲਾ ਮੇਲਾ ਲਾਲ ਮੇਲਾ ਲਾਲ ਖਾਂ, ਸੋਰੀ ਮੂਸਾ ਲਾਲ ਖਾਂ।
ਹੂੰ
ਇਹਦਾ ਨਾਮ ਮੂਸਾ ਲਾਲ ਖਾਂ ਸੀ, ਇਹ ਰੰਗੜ ਚੌਧਰੀ ਸੀਗਾ।
ਹੂੰ
ਮੰਡਿਆਲਾ ਪਿੰਡ ਤੁਹਾਨੂੰ ਪਤਾ ਹੋਏਗਾ ਜਦੋਂ ਦਸ ਨਵੰਬਰ ਦੋ ਹਜ਼ਾਰ ਪੰਦਰਾਂ ਨੂੰ ਸਰਬੱਤ ਖਾਲਸਾ ਹੁੰਦਾ ਨਾ, ਚਰਨਜੀਤ ਸਿੰਘ ਉਦੋਂ ਬਾਦਲਾਂ ਦਾ ਬੜਾ ਸਿੱਪਾ ਸਲਾਰ ਹੁੰਦਾ ਸੀ। ਇਹ ਟੀਵੀ ਤੇ ਬਹਿ ਕਹਿੰਦਾ ਸੀ, ਓਏ ਤੁਸੀਂ ਮੱਸੇ ਰੰਗੜ ਦੇ ਪਿੰਡ ਕੀਤਾ ਜੀ ਰਕਬੇ। ਉਹ ਭਾਈ ਮੱਸੇ ਰੰਗੜ ਦਾ ਤਾਂ ਚਿਰੀ ਚਰੋੜ ਵੀ ਅੱਜ ਨਹੀਂ ਹੈਗਾ, ਤੇ ਸਿੱਖ ਰਹਿੰਦੇ ਸਾਰੇ, ਤੇ ਤੂੰ ਉਹਨੂੰ ਮੱਸੇ ਰੰਗੜ ਦੇ ਪਿੰਡ ਦਾ ਨਾਂ ਦੇਈ ਜਾਂਦਾ। ਚਲੋ ਖੈਰ, ਸਤਾਰਾਂ ਸੌ ਅਠਾਸੀ ਤੇ ਸਤਾਰਾਂ ਸੌ ਅਠੱਤੀ ਦੇ ਵਿੱਚ ਕਾਜੀ ਅਬਦੁਲ ਰਜ਼ਾਨ ਜਿਹੜਾ ਨਵਾਬ ਕਪੂਰ ਸਿੰਘ ਦੇ ਮੁੱਠ ਭੇੜ ਚ ਮਾਰਿਆ ਜਾਂਦਾ ਵਾ, ਤੇ ਲਾਹੌਰ ਦਾ ਜਿਹੜਾ ਹੈਗਾ ਸੀ ਸੂਬੇਦਾਰ ਜ਼ਕਰੀਆ ਖਾਨ ਨੇ ਮੱਸੇ ਰੰਗੜ ਨੂੰ ਬਕਾਇਦਾ ਤੌਰ ਤੇ ਅੰਮ੍ਰਿਤਸਰ ਦਾ ਕਮਾਂਡਰ ਬਣਾਇਆ ਸੀ। ਇਹਨੇ ਸੋਚਿਆ ਵੀ ਮੈਂ ਕਿ ਨਵਾਂ ਕਰਕੇ ਵਿਖਾਵਾਂ। ਨਵਾਂ ਕਰਦਿਆਂ ਕਰਦਿਆਂ ਆਪਣੀ ਧੌਣ ਲੁਹਾ ਬੈਠਾ। ਜਦੋਂ ਇਹਨੇ ਜਾ ਕੇ ਕੰਜਰੀਆਂ ਨਚਾਈਆਂ ਤੇ ਦਾਰੂ ਦੇ ਗੱਫੇ ਵਰਤਾਏ ਹਰਿਮੰਦਰ ਸਾਹਿਬ ਦੇ ਵਿੱਚ, ਤੇ ਮੰਜਾ ਡਾਹ ਕੇ ਪਲੰਘ ਡਾਹ ਕੇ ਉੱਤੇ ਬੈਠਾ ਸੀ। ਤੇ ਸਿੱਖ ਵੀ ਤੁਹਾਨੂੰ ਪਤਾ ਜਿਹਦੇ ਪਿੱਛੇ ਪਿੱਛੇ ਛੱਡਦੇ ਨੇ। ਇੱਕ ਸਿੱਖ ਨੂੰ ਪਤਾ ਲੱਗਾ, ਉਹਨੇ ਜਾ ਕੇ ਬੁੱਢਾ ਜੋੜ ਸਿੱਖਾਂ ਨੂੰ ਦੱਸਿਆ ਵੀ ਆਹ ਉੱਥੇ ਹੋ ਰਿਹਾ। ਉਹ ਕਹਿੰਦੇ ਤੂੰ ਛੱਡ ਕੇ ਕਿਵੇਂ ਆ ਗਿਆ, ਤੂੰ ਸ਼ਹੀਦ ਕਿਉਂ? ਕਹਿੰਦਾ ਸ਼ਹੀਦ ਤੁਹਾਨੂੰ ਦੱਸਦਾ ਕੌਣ ਫਿਰ। ਫਿਰ ਦੋ ਸਿੱਖ ਆਏ, ਉਹ ਜਿਸ ਤਰੀਕੇ ਨਾਲ ਉਹਨਾਂ ਸਿਰ ਲਾਹ ਕੇ ਲੈ ਕੇ ਗਏ ਸਾਰਿਆਂ ਨੂੰ ਪਤਾ, ਉਹਦੇ ਬਹੁਤੀ ਆਪਾਂ ਡਿਟੇਲ ਚ ਨਹੀਂ ਜਾਂਦੇ ਆਪਾਂ। ਗਿਆਰਾਂ ਅਗਸਤ ਸਤਾਰਾਂ ਸੌ ਚਾਲੀ ਨੂੰ ਮੱਸੇ ਰੰਗੜ ਦਾ ਸਿਰ ਲਾਹਿਆ ਗਿਆ ਸੀ, ਤੇ ਇਹ ਨਵੇਂ ਅਕਾਲੀ ਦਲ ਦੀ ਤਾਜਪੋਸ਼ੀ ਵੀ ਗਿਆਰਾਂ ਅਗਸਤ ਸਤਾਰਾਂ ਸੌ ਚਾਲੀ ਨੂੰ ਲੱਗਦਾ ਵੀ ਸੋਚ ਸਮਝ ਕੇ ਰੱਖਿਆ ਗਿਆ ਉਹਨਾਂ ਨੇ ਆਪਣਾ ਦਿਹਾੜੇ ਦਾ ਨਾਂ।
ਹੁਣ ਵੇਖਣਾ ਇਹ ਹੋਊਗਾ ਇਹਨਾਂ ਦਾ ਅਸਲੀ ਜਿਹੜਾ ਇਮਤਿਹਾਨ ਹੈ ਨਾ, ਇਹ ਕੱਲ੍ਹ ਤੋਂ ਸ਼ੁਰੂ ਹੋਣਾ।
ਹੁਣ ਸਮਾਂ ਬਦਲ ਚੁੱਕਾ ਪੱਟੀ ਸਾਹਿਬ, ਤੁਹਾਡੀ ਗੱਲ ਠੀਕ ਹੈ, ਕੱਲ੍ਹ ਤੋਂ ਇਮਤਿਹਾਨ ਸ਼ੁਰੂ ਹੋਣਾ, ਕਿਉਂਕਿ ਜਿਹੜਾ ਸਮੇਂ ਨੇ ਰੰਗ ਚੜਾਉਣਾ ਨਾ, ਇਹ ਰੰਗ ਜਿਹੜਾ ਇਹ ਪੰਜਾਬ ਨੂੰ ਕਿਸ ਤਰ੍ਹਾਂ ਇਹਦੀ ਤਸਵੀਰ ਬਣਦੀ ਆ ਉਹ ਜਿਹੜਾ ਦੁਨੀਆ ਦੇਖੇਗੀ।
ਪਿੱਛੇ ਮੈਂ ਉਹੀ ਗੱਲ ਕਹੀ ਨਾ ਜੀ, ਇਹਨਾਂ ਦਾ ਇਮਤਿਹਾਨ ਬਕਾਇਦਾ ਤੌਰ ਤੇ ਹੁਣ ਕੱਲ੍ਹ ਤੋਂ ਸ਼ੁਰੂ ਹੋਣਾ, ਜਦੋਂ ਪ੍ਰਧਾਨ ਤੇ ਹੋਰ ਅਹੁਦੇਦਾਰ ਚੁਣੇ ਜਾਣੇ ਨੇ, ਉਹ ਕਿੰਨੇ ਕੁ ਕਾਬਲ ਹੁੰਦੇ ਇਹ ਵੇਖਿਆ ਜਾਊਗਾ। ਮਹਾਰਾਜਾ ਰਣਜੀਤ ਸਿੰਘ ਦੀ ਕਾਬਲੀਅਤ ਇਹ ਨਹੀਂ ਸੀ ਵੀ ਉਹ ਆਪ ਬੜਾ ਵੱਡਾ ਜਰਨੈਲ ਸੀ, ਉਹਦੀ ਕਾਬਲੀਅਤ ਇਹ ਸੀ ਕੋਈ ਜਰਨੈਲ ਵੀ ਵੱਡੇ ਵੱਡੇ ਹੈਗੇ ਸੀ, ਸਲਾਹਕਾਰ ਬੜੇ ਸਿਆਣੇ ਸਿਆਣੇ ਹੈਗੇ ਸੀ, ਵਿੱਤ ਵਿਭਾਗ ਸੰਭਾਲਣ ਵਾਲੇ ਬੜੇ ਵਧੀਆ ਵਧੀਆ ਬੰਦੇ ਉਹਦੇ ਕੋਲ ਹੈਗੇ ਸੀ, ਇਹ ਉਹਦੀ ਖਾਸੀਅਤ ਸੀ। ਹੁਣ ਇਹਦੇ 'ਚ ਵੇਖਣਾ ਵੀ ਕੱਲ੍ਹ ਨੂੰ ਕਿਸ ਤਰ੍ਹਾਂ ਦੀ ਚੋਣ ਹੁੰਦੀ ਹੈ ਪ੍ਰਧਾਨ ਦਾ, ਤੇ ਲਗਭਗ ਗਿਆਨੀ ਹਰਪ੍ਰੀਤ ਸਿੰਘ ਦਾ ਤੈਅ ਆ। ਗਿਆਨੀ ਹਰਪ੍ਰੀਤ ਸਿੰਘ ਦੀ ਦੋ ਤਿੰਨ ਭਾਸ਼ਾਵਾਂ ਤੇ ਕਮਾਂਡ ਆ, ਉਹਨਾਂ ਨੂੰ ਇਤਿਹਾਸ ਬਾਰੇ ਨੌਲੇਜ ਆ, ਉਹਨਾਂ ਨੂੰ ਮਿਥਿਹਾਸ ਬਾਰੇ ਨੌਲੇਜ ਆ, ਉਹਨੂੰ ਬਾਕੀ ਧਰਮਾਂ ਬਾਰੇ ਨੌਲੇਜ ਆ, ਉਹਨਾਂ ਨੂੰ ਗੁਰਬਾਣੀ ਦੀ ਜਾਣਕਾਰੀ ਆ, ਉਹ ਬੜੇ ਵਧੀਆ ਕਥਾਵਾਚਕ ਨੇ ਉਹ। ਲੇਕਿਨ ਮੈਂ ਇੱਕ ਗੱਲ ਕਹਿ ਦਿਆਂ, ਕੱਲ੍ਹ ਮੇਰੀ ਦੋ ਤਿੰਨ ਲੀਡਰ ਨਾਲ ਗੱਲ ਵੀ ਹੋਈ ਸੀ, ਮੈਂ ਕਿਹਾ ਜੀ ਤੁਹਾਨੂੰ ਉਹਨਾਂ ਦਾ ਸਾਥ ਬਹੁਤ ਦੇਣਾ ਪਊ।
ਹੂੰ
ਸੁਰਜੀਤ ਸਿੰਘ ਰਖੜਾ ਨੇ ਮੈਨੂੰ ਤਲ ਗਈ ਸੀ, ਆਪਣੀ ਜਿਹੜੀ ਹੈਸੀਅਤ ਸਾਡੀ ਨਾ ਉਹਨੂੰ ਵੱਧ ਸਾਥ ਦਿਆਂਗੇ ਅਸੀਂ ਉਹਨਾਂ ਦਾ, ਅਸੀਂ ਕਾਮਯਾਬ ਕਰਨਾ, ਅਸੀਂ ਕਾਮਯਾਬ।
ਦੱਸਿਆ ਤੁਸੀਂ।
ਫਿਰ ਚੰਦੂ ਮਾਜਰਾ ਸਾਹਿਬ ਦਾ ਫੋਨ ਆਇਆ ਸੀਗਾ, ਉਹਨਾਂ ਨਾਲ ਮੇਰੀ ਗੱਲ ਹੋਈ ਸੀ, ਕਹਿੰਦੇ ਜੀ ਅਸੀਂ ਪੂਰਾ ਸਾਥ ਦਿਆਂਗੇ ਅਸੀਂ। ਇੱਕ ਦੋ ਲੀਡਰ ਨੇ ਹੋਰ ਵੀ ਫੋਨ ਆਇਆ ਸੀ ਮੈਨੂੰ, ਜਿਹੜੀ ਸੈਕਿੰਡ ਕਰ ਕੇ ਬੰਦੇ, ਮੈਂ ਕਿਹਾ ਜੀ ਚੰਗੀ ਗੱਲ ਹੈ, ਜੇ ਕਾਮਯਾਬ ਕਰਨਾ ਇਹਨੂੰ ਬਕਾਇਦਾ ਤੌਰ ਤੇ ਪਹਿਲੀ ਗੱਲ ਤੇ ਆਪਣਾ ਸੱਤਾ ਦਾ ਲਾਲਚ ਨਾ ਕਰਿਓ, ਸਿਰਫ ਇਹ ਸੋਚਿਓ ਵੀ ਅਸੀਂ ਗੁਰੂ ਗ੍ਰੰਥ ਤੇ ਗੁਰੂ ਪੰਥ ਦੀ ਪਹਿਰੇਦਾਰੀ ਕਿਵੇਂ ਕਰਨੀ, ਅਸੀਂ ਖਾਲਸਾ ਪੰਥ ਦੀ ਪਹਿਰੇਦਾਰੀ ਕਿਵੇਂ ਕਰਨੀ। ਨਵਾਬ ਕਪੂਰ ਸਿੰਘ ਦਾ ਰੋਲ ਨਿਭਾਇਓ, ਨਾ ਕਿ ਵੀ ਦੋ ਹਜ਼ਾਰ ਸਤਾਈ ਚ ਅਸੀਂ ਤੇ ਕਬਜ਼ਾ ਕਰਨਾ ਜੀ, ਸੱਤਾ ਬਣਾਉਣੀ, ਉਹ ਸੱਤਾ ਆਪੇ ਤੁਹਾਡੇ ਪੈਰਾਂ ਤੁਰੀ ਫਿਰਨੀ, ਕੋਈ ਗੱਲ ਹੀ ਨਹੀਂ ਹੈਗੀ।
ਪਰ ਸਾਹਿਬ ਇੱਕ ਸਵਾਲ ਲਿਓ, ਜਿਹੜਾ ਤੁਸੀਂ ਹੁਣ ਗੱਲ ਕੀਤੀ ਨਾ, ਇੱਕ ਮਿੰਟ ਇੱਕ ਮਿੰਟ ਗੁਸਤਾਖੀ ਮਾਫ।
ਜਦੋਂ
ਹੁਣ ਤੁਸੀਂ ਦੇਖੋ ਵੀ ਜਿੱਦਾਂ ਤੁਸੀਂ ਗੱਲ ਕੀਤੀ ਨਾ ਵੀ ਸੱਤਾ ਦੇ ਮਗਰ ਨਾ ਦੌੜਿਓ, ਬਈ ਪਹਿਲਾਂ ਪਾਰਟੀ ਦਾ ਸੰਗਠਨ ਮਜ਼ਬੂਤ ਕਰਿਓ। ਕੱਲ ਮੈਂ ਜਦੋਂ ਆ ਰੱਖੜ ਪੁੰਨਿਆ ਦੇ ਮੇਲੇ ਦੇ ਵਿੱਚ ਸਿਆਸੀ ਕਾਨਫਰੰਸਾਂ ਸੁਣ ਰਿਹਾ ਸੀਗਾ, ਤਾਂ ਉਹਦੇ ਵਿੱਚ ਨਾ ਜਿਹੜਾ ਆਪਣਾ ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ ਅੰਮ੍ਰਿਤਪਾਲ ਵਾਲਾ, ਉਹ ਇਸੇ ਗੱਲ ਤੇ ਜ਼ੋਰ ਦੇ ਰਹੇ ਸੀ ਵੀ ਵੀਹ ਸੌ ਸਤਾਈ ਦੇ ਵਿੱਚ ਆਪਾਂ ਅੰਮ੍ਰਿਤਪਾਲ ਨੂੰ ਜਿਹੜਾ ਵਾ ਉਹ ਮੁੱਖ ਮੰਤਰੀ ਬਣਾਉਣਾ। ਹਾਲ ਆਪਾਂ ਇਸੇ ਮੰਚ ਤੋਂ ਪਹਿਲਾਂ ਵੀ ਡਿਸਕਸ ਕਰ ਚੁੱਕੇ ਹਾਂ ਵੀ ਇੱਕ ਚਿੱਠੀ ਆਈ ਧਿਆਨ ਸਿੰਘ ਮੰਡ ਹੋਣਾ। ਮੈਨੂੰ ਏਦਾਂ ਲੱਗਦਾ ਵੀ ਉਹ ਜ਼ਿਆਦਾ ਕਾਹਲੇ ਵਗਦੇ ਪਏ ਆ। ਹਾਲਾਂ ਉਹਨਾਂ ਦੇ ਏਜੰਡੇ ਬਿਲਕੁਲ ਠੀਕ ਸੀਗੇ, ਇਹ ਇਹ ਪਰ ਸਾਹਿਬ ਉਹਨਾਂ ਦੇ ਏਜੰਡੇ ਬਿਲਕੁਲ ਠੀਕ ਸੀ ਵੀ ਬੰਦੀ ਸਿੰਘ ਰਿਹਾ ਹੋਣੇ ਚਾਹੀਦੇ ਆ।
ਸਾਰੇ ਕਾਲੇ
ਮੈਂ ਕਿਹਾ ਉਹਨਾਂ ਮੋਰਚਾ ਵੀ ਲਾਉਣਾ ਸਤੰਬਰ ਗਿਆਰਾਂ ਨੂੰ ਸ਼ਾਇਦ ਸ਼ੁਰੂ ਕਰਨਾ।
ਇੱਕੀ ਸਤੰਬਰ ਦੋ ਹਜ਼ਾਰ ਪੱਚੀ ਨੂੰ ਉਹ ਪੰਥ ਬਚਾਓ ਪੰਜਾਬ ਬਚਾਓ ਯਾਤਰਾ ਸ਼ੁਰੂ ਕਰ ਰਹੀ ਤੇ ਇਹ ਇੱਕ ਚੇਤਨਾ ਮਾਰਚ ਹੋਏਗਾ। ਇਹੋ ਜਿਹੇ ਮਾਰਚ ਹੋਣੇ ਚਾਹੀਦੇ ਆ, ਲੋਕਾਂ 'ਚ ਜਾਗਰੂਕ ਜਾਗਰਤੀ ਆਉਣੀ ਚਾਹੀਦੀ ਹੈ।
ਹੂੰ ਬਿਲਕੁਲ।
ਲੇਕਿਨ ਜਿਹੜਾ ਕੱਲ ਫੰਡਾ ਉੱਥੇ ਸਟੇਜ ਤੇ ਬਾਰ-ਬਾਰ ਇਹੋ ਹੀ ਗੱਲ ਕਹੀ ਕਿ ਅਸੀਂ ਮੁੱਖ ਮੰਤਰੀ ਬਣਨਾ, ਤੁਹਾਡਾ ਏਜੰਡਾ ਮੁੱਖ ਮੰਤਰੀ ਦਾ ਹੋਊਗਾ, ਲੇਕਿਨ ਗੁਰੂ ਪੰਥ ਤੇ ਗੁਰੂ ਗ੍ਰੰਥ ਦੀ ਜਿਹੜੀ ਜਿਹੜੀ ਪਹਿਲ ਪਹਿਲ ਉਹ ਹੋਣੀ ਚਾਹੀਦੀ ਹੈ ਕਿ ਅਸੀਂ ਉਹਦੀ ਮਰਿਆਦਾ ਨੂੰ ਲਾਗੂ ਕਿਵੇਂ ਕਰਨਾ।
ਹੂੰ ਹੂੰ
ਮੈਂ ਤਾਂ ਫਿਰ ਕਹਿ ਦਿੱਤਾ ਵੀ ਨਵਾਬ ਕਪੂਰ ਸਿੰਘ ਬਣੋ, ਜਿਹਨੇ ਨਵਾਬੀ ਲੈਣ ਤੋਂ ਇਨਕਾਰ ਕਰਤਾ ਸੀ, ਜੇ ਲਈ ਸੀ ਜੋ ਕਹਿਤਾ ਸੀ ਇਹ ਪੰਜਾਂ ਦਾ ਫੈਸਲਾ ਵੀ ਤੁਹਾਨੂੰ ਮਨਜ਼ੂਰ ਕਰਨੀ ਪੈਣੀ ਆ।
ਹੂੰ
ਉਹਨੇ ਫਿਰ ਕਿਹਾ ਇੱਕ ਸ਼ਰਤ ਤੇ, ਮੈਂ ਘੋੜੇ ਦੀ ਲਿੱਦ ਮੈਂ ਢੋਊਂਗਾ। ਢੋਈ ਉਹਨੇ ਆਪਣੇ ਸਿਰ ਦੇ ਤੇ ਚੁੱਕ ਕੇ। ਇਹ ਦੱਸਣ ਦੀ ਗੱਲ ਵੀ ਮੇਰੇ ਚ ਹੰਕਾਰ ਨਾ ਆਵੇ। ਕੱਲ ਤੇ ਭਾਵੇਂ ਤੁਸੀਂ ਆਮ ਆਦਮੀ ਪਾਰਟੀ ਦੀ ਲੈ ਲਓ, ਭਾਵੇਂ ਅਕਾਲੀ ਦਲ ਬਾਦਲ ਦੀ ਲੈ ਲਓ, ਭਾਵੇਂ ਕਾਂਗਰਸ ਦੀ ਸਟੇਜ ਲੈ ਲਓ, ਭਾਵੇਂ ਝਾੜੂ ਵਾਲੇ ਦੀ ਸਟੇਜ ਲੈ ਲਓ, ਸਾਰਿਆਂ ਦੀ ਇੱਕੋ ਹੀ ਗੱਲ ਹੁੰਦੀ ਰਹੀ, ਦੋ ਹਜ਼ਾਰ ਸਤਾਈ 'ਚ ਅਸੀਂ ਕਬਜ਼ਾ ਕਿਵੇਂ ਕਰਨਾ।
ਹੂੰ
ਆਹ ਲਿਆ ਨਾ ਪੰਗਾ ਨਾ ਆਪ ਝਾੜੂ ਵਾਲੇ ਦੇ ਪਿੰਡਾਂ ਵਾਲਿਆਂ ਨੇ, ਪਿੰਡਾਂ ਵਾਲਿਆਂ ਨੇ ਐਗਜ਼ਾਮਪਲ ਦਿੱਤੀ ਹੈ। ਪਿੰਡਾਂ ਵਾਲਿਆਂ ਨਾਲ ਪੰਗਾ ਲੈ ਕੇ ਕਦੇ ਵੀ ਕੋਈ ਰਾਜ ਨਹੀਂ ਕਰ ਸਕਦਾ, ਜਿਹੜਾ ਮਰਜ਼ੀ ਹੋਵੇ। ਕਿਉਂ ਇਹ ਬੰਦੇ ਸੱਚੇ ਸੁੱਚੇ ਤੇ ਲੜਨ ਪਿੰਡ ਦੇ ਤੋਂ ਪਿੱਛੇ ਨਹੀਂ ਹਟਦੇ। ਜਿਹੜੀ ਗੱਲ ਕਹਿਤੀ ਸੀ ਉਹ ਕਹਿਤੀ, ਸੀਸ ਦੇ ਦੇਣਗੇ, ਸਿਰ ਨਹੀਂ ਦੇਣਗੇ।
ਹੂੰ
ਇਸ ਕਰਕੇ ਕੱਲ ਜਿਹੜੀ ਸਟੇਜ ਜਿੰਨੀਆਂ ਹੈਗੀਆਂ ਸੀ ਉੱਥੇ ਸਿਰਫ ਇੱਕੋ ਏਜੰਡਾ ਸੀ, ਦੋ ਹਜ਼ਾਰ ਸਤਾਈ ਚ ਸਰਕਾਰ ਕਿਵੇਂ ਬਣਾਉਣੀ ਹੈ। ਲੇਕਿਨ ਸਭ ਤੋਂ ਜ਼ਿਆਦਾ ਉਹਦੇ ਵਿੱਚ ਧੜੇਬੰਦੀ ਨਜ਼ਰ ਆਈ ਹੈ ਕਾਂਗਰਸ ਸਟੇਜ ਦੇ ਉੱਤੇ, ਉੱਥੇ ਲੀਡਰ ਨਹੀਂ ਆਏ ਜੀ।
ਸੁਖਬੀਰ ਬਾਦਲ ਹੋਣਾ ਦੀ ਨਾ ਜਿਹੜੀ ਤਕਰੀਰ ਸੀ ਉਹ ਤੋਂ ਇਦਾਂ ਲੱਗਦਾ ਸੀ ਵੀ ਉਹ ਇਹ ਕਹਿ ਰਿਹਾ ਵੀ ਭਰਾਵਾ ਮੇਰੀ ਕੋਈ ਗਲਤੀ ਨਹੀਂ ਹੈ, ਗਲਤੀ ਤੁਹਾਡੀ ਹੈ ਵੀ ਤੁਸੀਂ ਸਾਨੂੰ ਨਹੀਂ ਚੁਣਿਆ। ਇਹ ਤੇ ਵੀ ਥੋੜਾ ਚਾਨਣਾ ਪਾਇਆ ਜੋ ਮੈਨੂੰ ਮਹਿਸੂਸ ਹੋਇਆ, ਜੇ ਤੁਸੀਂ ਸੁਣਿਆ ਹੋਵੇ ਉਹਨਾਂ ਦੀ ਤਕਰੀਰ ਨੂੰ।
ਵੇਖੋ ਜਿਹੜੀ ਸੁਖਬੀਰ ਸਿੰਘ ਬਾਦਲ ਹੋ ਰਹੀ ਹੈ ਨਾ, ਉਹ ਆਪਣੇ ਮੂੰਹ ਦੇ ਵਿੱਚ ਸੋਨੇ ਦਾ ਚਮਚਾ ਲੈ ਕੇ ਪੈਦਾ ਹੋਇਆ। ਗੁਰਦਾਸ ਮਾਨ ਨੇ ਕਿਹਾ ਸੀ ਨਾ ਵੀ ਸੀਸ ਲੈਣੀ ਹੈ, ਗੁਰੂ ਤੋਂ ਆਸ਼ੀਰਵਾਦ ਲੈਣਾ ਤੇ ਲਓ, ਮੇਰੀ ਮਾਂ ਆਪਣੇ ਪੋਤੇ ਨੂੰ ਸੋਨੇ ਦੇ ਚਮਚੇ ਨਾਲ ਦੁੱਧ ਦੁੱਧ ਪਿਆ, ਦੁੱਧ ਵੀ ਮਿਲ ਗਿਆ, ਪੁੱਤ ਵੀ ਮਿਲ ਗਿਆ, ਧਨ ਵੀ ਮਿਲ ਗਿਆ, ਸਭ ਕੁਝ ਮਿਲ ਗਿਆ। ਸੁਖਬੀਰ ਸਿੰਘ ਬਾਦਲ ਹੋਰਾਂ ਨੇ ਪੰਥ ਉਹ ਨਿਰਾਲਾ ਪੰਥ ਨਹੀਂ ਵੇਖਿਆ ਜਿਹੜਾ ਗੁਰੂ ਪੰਥ ਤੇ ਗੁਰੂ ਗੁਰੂ ਗ੍ਰੰਥ ਦੀ ਖਾਤਰ ਆਪਣੀਆਂ ਕੁਰਬਾਨੀਆਂ ਦੇ ਦਿੰਦਾ ਸੀ। ਹੈ ਉਹਨਾਂ ਦੀ ਕੁਰਬਾਨੀ ਵਾਲਾ ਬੰਦਾ ਕੋਈ ਇੱਕ ਵਿਖਾ ਦਿਓ ਤੁਸੀਂ। ਉਦੋਂ ਬੰਟੀਆਂ ਛੰਟੀਆਂ ਦੇ ਸੰਨੀਆਂ ਮੰਨੀਆਂ ਦਾ ਅਕਾਲੀ ਦਲ ਨਹੀਂ ਸੀ ਹੁੰਦਾ, ਜਥੇਦਾਰਾਂ ਦਾ ਅਕਾਲੀ ਦਲ ਹੁੰਦਾ ਸੀ।
ਸ਼੍ਰੋਮਣੀ ਅਕਾਲੀ ਦਲ ਦੀ ਮੈਂਬਰਸ਼ਿਪ ਲੈਣੀ ਬੜੀ ਔਖੀ ਹੁੰਦੀ ਸੀ, ਬੜੇ ਵਿਸ਼ਵਾਸ ਪਾਤਰ ਵਿਅਕਤੀ ਨੂੰ ਮੈਂਬਰਸ਼ਿਪ ਦਿੱਤੀ ਜਾਂਦੀ ਸੀ। ਤੇ ਜਦੋਂ ਮੈਂਬਰਸ਼ਿਪ ਮਿਲ ਜਾਂਦੀ ਸੀ ਉਹਦਾ ਪੈਰ ਭੁੰਜ ਨਹੀਂ ਲੱਗਦਾ ਤੇ ਘਰ ਦੇ ਉਹਨੂੰ ਘਰੋਂ ਬੇਘਰ ਕਰ ਦਿੰਦੇ ਸੀ।
ਹੂੰ ਉਹ ਕਿਉਂ?
ਉਹਨਾਂ ਦੀਆਂ ਜਾਇਦਾਦਾਂ ਕੁਰਕ ਹੋ ਜਾਂਦੀਆਂ ਸੀ ਵੀ ਉਹ ਗੁਰੂ ਗ੍ਰੰਥ ਤੇ ਗੁਰੂ ਪੰਥ ਦੀ ਗੱਲ ਕਰਦੇ ਸੀ, ਸਰਕਾਰ ਨੂੰ ਇਹ ਵਾਰਾ ਨਹੀਂ ਸੀ ਖਾਂਦਾ। ਤੇ ਸੁਖਬੀਰ ਸਿੰਘ ਬਾਦਲ ਜੋ ਮਰਜ਼ੀ ਕਹੀ ਜਾਵੇ ਭਾਜੀ, ਤੁਹਾਡੇ ਵਾਸਤੇ ਦਿੱਲੀ ਅਜੇ ਦੂਰ ਆ, ਨੇੜੇ ਨਹੀਂ ਹੈਗੀ। ਆਹ ਜਿਹੜਾ ਨਵਾਂ ਅਕਾਲੀ ਦਲ ਬਣ ਗਿਆ, ਜੇ ਕਿਤੇ ਇਹਨਾਂ ਦੀ ਬੀਜੇਪੀ ਨਾਲ ਸਮਝੌਤਾ ਹੋ ਗਿਆ ਤੇ ਸੁਖਬੀਰ ਸਿੰਘ ਬਾਦਲ ਦੇ ਵੱਡੇ ਵੱਡੇ ਲੈਫਟੈਨ ਵੀ ਸ਼ਾਮਲ ਹੋ ਜਾਣਗੇ। ਜਿਹੜੇ ਅੱਜ ਆਹ ਭਰਦੇ ਨੇ ਸੁਖਬੀਰ ਬਾਦਲ ਦੀ, ਉਹ ਵੀ ਆ ਜਾਣਗੇ। ਜਿਨ੍ਹਾਂ ਨੂੰ ਕੁਰਸੀਆਂ ਦੀ ਲੋੜ ਆ ਬਸ, ਉਹਨਾਂ ਨੂੰ ਕੋਈ ਪੰਥ ਦੀ ਲੋੜ ਨਹੀਂ, ਕੋਈ ਗ੍ਰੰਥ ਦੀ ਲੋੜ ਨਹੀਂ, ਉਹਨਾਂ ਨੂੰ ਕੁਰਸੀਆਂ ਜਿਹੜੀਆਂ ਬਸ ਕੁਰਸੀਆਂ ਲੈਣੀਆਂ। ਇਸੇ ਕਰਕੇ ਸੁਖਬੀਰ ਸਿੰਘ ਬਾਦਲ ਜੇ ਇੰਨੀ ਗੱਲ ਕਹਿੰਦਾ ਨਾ, ਮੈਨੂੰ ਤੁਸੀਂ ਨਹੀਂ ਚੁਣਿਆ, ਤੁਹਾਡੀ ਹਾਲਤ ਹੋਈ ਆ। ਜੇ ਸੁਖਬੀਰ ਸਿੰਘ ਬਾਦਲ ਦੋ ਹਜ਼ਾਰ ਸਤਾਰਾਂ ਚ ਆ ਜਾਂਦਾ ਤੇ ਪੰਜਾਬ 'ਚ ਸਿਵਲ ਵਾਰ ਨੂੰ ਕੋਈ ਰੋਕ ਨਹੀਂ ਸੀ ਸਕਦਾ। ਗਿਆਨੀ ਭਗਵਾਨ ਸਿੰਘ ਅਕਾਲ ਤਖਤ ਦੇ ਹੈੱਡ ਗ੍ਰੰਥੀ ਰਿਹਾ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਨਾਲ ਚੰਗੇ ਸੰਬੰਧ ਸੀ। ਉਹਨਾਂ ਦੇ ਸ਼ਬਦ ਸੀ, ਉਹਨਾਂ ਕਿਹਾ ਮੈਂ ਬਾਦਲ ਨੂੰ ਕਹਿ ਦਿੱਤਾ ਸੀ ਸੁਖਬੀਰ ਸਿੰਘ ਬਾਦਲ ਨੂੰ ਕਿਤੇ ਭੁੱਲ ਕੋਈ ਮੁੱਖ ਮੰਤਰੀ ਨੇ ਬਣਾ ਦੀ, ਇਹ ਪੰਜਾਬ 'ਚ ਬੰਦੇ ਮਰਵਾ ਦੂ। ਇਹ ਸ਼ਬਦ ਸੀ ਉਹਨਾਂ ਦੇ।
ਇਹ ਉਹਨਾਂ ਜਨਤਕ ਤੌਰ ਤੇ ਕਿਹਾ ਸੀਗਾ ਜਾਂ ਤੁਹਾਡੇ ਨਾਲ ਨਿੱਜੀ ਗੱਲਬਾਤ ਦੇ ਦੌਰਾਨ ਕਿਹਾ ਸੀ?
ਤੇ ਨਿੱਜੀ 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 ਗੱਲ ਗੱਲ ਤਾਂ ਵੇਖੋ, ਉਹਨਾਂ ਨੇ ਇੱਕ ਆਪਣੀ ਇੰਟਰਵਿਊ ਦਿੱਤੀ, ਉਹਦੇ ਵਿੱਚ ਤਿੰਨ ਚਾਰ ਪੱਤਰਕਾਰ ਗਏ, ਉਹਨਾਂ ਨੇ ਆਪਣੀ ਵੀਡੀਓ ਬਣਾਈ ਸੀ, ਫਿਲਮ ਬਣਾਉਣੀ ਹੈ, ਹਿੰਮਤ ਹੀ ਨਹੀਂ ਪਈ ਉਹ ਸੱਚ ਜੋ ਜਿੰਨਾ ਸੱਚ ਉਹਨਾਂ ਬੋਲਿਆ ਵੀ ਉਹਦੇ ਤੇ ਕੋਈ ਕਾਰਵਾਈ ਕਰ ਸਕਦਾ। ਉਹਦੇ ਵਿੱਚ ਇਕਬਾਲ ਸਿੰਘ ਲਾਲਪੁਰਾ ਸੀ, ਉਹਦੇ ਟ੍ਰਿਬਿਊਨ ਜਿਹੜੇ ਜਾਗਰਣ ਅਖਬਾਰ ਦਾ ਐਡੀਟਰ ਵਾਲੀਆ ਉਹ ਵੀ ਸੀਗਾ, ਚਾਰ ਪੰਜ ਬੰਦੇ ਹੈਗੇ ਸੀ। ਹਿੰਮਤ ਨਹੀਂ ਪਈ ਇਹਨਾਂ ਦੀ ਵੀ ਇੰਨਾ ਸੱਚ ਬੋਲਿਆ ਸੀ ਕਰਦੀ। ਉਹ ਕਹਿੰਦਾ ਯਾਰ ਗੋਲੀ ਮੈਨੂੰ ਵੱਜਣੀ ਹੈ ਨਾ, ਬਣਾਓ ਫਿਲਮ ਤੁਸੀਂ ਮੇਰੇ ਨਾਂ ਤੇ, ਕੋਈ ਗੱਲ ਨਹੀਂ ਮੈਂ ਚੱਲੂੰਗਾ। ਉਹ ਵੀ ਦਲਿਤ ਸਿੱਖ ਸੀਗਾ। ਅਕਾਲ ਤਖਤ ਦਾ ਲੰਮਾ ਸਮਾਂ ਹੈੱਡ ਗ੍ਰੰਥੀ ਰਿਹਾ ਤੇ ਦੋ ਵਾਰੀ ਬਕਾਇਦਾ ਤੌਰ ਤੇ ਕਾਰਜਕਾਰੀ ਜਥੇਦਾਰ ਅਕਾਲ ਤਖਤ ਰਿਹਾ। ਤੇ ਬਾਦਲ ਸਾਹਿਬ ਨੇ ਉਹਨੂੰ ਕਿਹਾ ਸੀ ਨਿੱਜੀ ਤੌਰ ਤੇ ਵੀ ਤੁਸੀਂ ਇਹ ਸੇਵਾ ਸੰਭਾਲ ਲਓ, ਕਹਿੰਦਾ ਨਾ ਮੇਰੇ ਵਾਸਤੇ ਰੋਗ ਨਹੀਂ, ਮੈਂ ਤੁਹਾਡੀਆਂ ਬੁੱਤੀਆਂ ਨਹੀਂ ਕਰ ਸਕਦਾ, ਸੱਚ ਨੂੰ ਸੱਚ ਕਹੂੰਗਾ, ਝੂਠ ਨੂੰ ਝੂਠ ਕਹੂੰਗਾ। ਇਹੋ ਜਿਹੇ ਬੰਦੇ ਹੈਗੇ ਨੇ ਜੀ। ਇਸ ਕਰਕੇ ਸੁਖਬੀਰ ਸਿੰਘ ਬਾਦਲ ਨੂੰ ਤੇ ਆਪ ਹੀ ਚਾਰ ਚੁਫੇਰੇ ਕੁਰਸੀ ਦਿਖਾਈ ਦਿੰਦੀ ਔਰ ਕੁਛ ਨਹੀਂ ਦਿੰਦਾ ਵੀ ਸੱਤਾ ਮਿਲਣੀ ਚਾਹੀਦੀ, ਸੱਤਾ ਮਿਲਣੀ ਚਾਹੀਦੀ। ਤੇ ਮੈਂ ਅੱਜ ਵੀ ਕਹਿ ਦਿਆਂ, ਜੇ ਕਿਤੇ ਗੁਰੂ ਗ੍ਰੰਥ ਤੇ ਗੁਰੂ ਪੰਥ ਤੇ ਪੰਥ ਦੀ ਮਰਿਆਦਾ ਨੂੰ ਲੈ ਕੇ ਜਿਹੜਾ ਵੀ ਅਕਾਲੀ ਦਲ ਆਪਣਾ ਰੱਥ ਲੈ ਕੇ ਪੰਜਾਬ 'ਚ ਤੁਰ ਪਿਆ,
ਹੂੰ।
ਪੰਜਾਬ ਦੀ ਗੱਲ ਕਰਨ ਵਾਲਾ ਤੁਰ ਪਿਆ, ਹਿੰਦੂਆਂ ਦੀ ਗੱਲ ਕਰਨ ਤੁਰ ਪਿਆ, ਮੁਸਲਮਾਨਾਂ ਦੀ ਗੱਲ ਕਰਨ ਵਾਲਾ ਤੁਰ ਪਿਆ ਇੱਥੇ, ਤੇ ਉਹਦਾ ਰਥ ਆਟੋਮੈਟਿਕਲੀ ਚੰਡੀਗੜ੍ਹ ਦੇ ਸੈਕਟਰੀਏਟ ਪਹੁੰਚ ਗਿਆ।
ਨਹੀਂ, ਮੁਸਲਮਾਨਾਂ ਦੀ ਗੱਲ ਤੇ ਸੁਖਬੀਰ ਹੋਣਾ ਨੇ ਵੀ ਕੀਤੀ ਹੈ ਕੱਲ ਵੀ ਭਾਜਪਾ ਦੀ ਰੈਲੀ 'ਚ ਵੇਖੋ।
ਉਹਨਾਂ ਹੋਰ ਟਾਈਪ ਦੀ ਕੀਤੀ, ਉਹ ਟਾਈਪ ਦੀ ਗੱਲ ਕੀਤੀ ਵੀ ਭਾਜਪਾ ਦੀ ਰੈਲੀ 'ਚ ਮੁਸਲਮਾਨ ਨਹੀਂ ਹੁੰਦੇ ਜੀ। ਉਹਨਾਂ ਦੇ ਟੌਂਟ ਕੀਤੀ ਸਿੱਖਾਂ ਦੇ ਉੱਤੇ ਵੀ ਉਹਨਾਂ ਦੀ ਇੱਕ ਮਸਜਿਦ ਢਾਈ ਹੈ ਤੇ ਉਹ ਭਾਜਪਾ ਦੀ ਕਿਸੇ ਰੈਲੀ 'ਚ ਨਹੀਂ ਹੁੰਦੇ। ਤੇ ਸਿੱਖੋ ਤੁਸੀਂ ਜਿਹੜੀ ਆ ਉਹ ਆਪਣੀ ਪੰਥਕ ਸਰਕਾਰ ਛੱਡ ਕੇ ਬਾਕੀ ਝਾੜੂ ਵਾਲੀ ਸਰਕਾਰ ਬਣਾਤੀ, ਕਾਂਗਰਸੀ ਬਣਾਤੀ। ਤੇ ਅੱਜ ਤੋਂ ਮੈਂ ਆਇਆ ਵਾਂ, ਮੈਂ ਵੇਖਿਆ ਸਿੱਖ ਝਾੜੂ ਵਾਲਿਆਂ ਦੀ ਵੀ ਕਾਨਫਰੰਸ ਬੈਠੇ ਆ, ਅਕਾਲੀਆਂ ਦੀ ਵੀ ਹੁੰਦੀ ਜੀ ਆਪਣੀ ਉਹ ਕਾਂਗਰਸੀ ਕਾਨਫਰੰਸ 'ਚ ਬੈਠੇ ਨੇ, ਤੇ ਵਾਰਸ ਪੰਜਾਬ ਵੀ ਕੁਝ ਹੋਣੇ ਹੋਣੇ ਸਿੱਖ ਹੋਣੇ ਹੋਣੇ ਸੀਗੇ। ਉਹਨਾਂ ਨੂੰ ਇਹ ਗੱਲਾਂ ਸੀਗਾ ਵੀ ਉੱਥੇ ਸਿੱਖ ਕਿਉਂ ਜਾਂਦੇ ਨੇ, ਸਾਡੇ ਕੋਲ ਕਿਉਂ ਨਹੀਂ ਆਉਂਦੇ। ਉਹਨਾਂ ਇਸ ਕਰਕੇ ਮੁਸਲਮਾਨਾਂ ਦੀ ਉਦਾਹਰਨ ਦਿੱਤੀ ਸੀਗੀ ਵੀ ਬੀਜੇਪੀ ਦੀ ਕਿਸੇ ਵੀ ਰੈਲੀ ਦੇ ਵਿੱਚ, ਕਿਸੇ ਵੀ ਮੀਟਿੰਗ 'ਚ ਮੁਸਲਮਾਨ ਟਿਕਟ ਦਿੰਦੇ ਹੋ
ਹੂੰ।
ਜੀ।
ਭੱਟੀ ਸਾਹਿਬ, ਚਲੋ ਹੁਣ ਆਪਾਂ ਨੂੰ ਇੰਤਜ਼ਾਰ ਕੱਲ ਤੱਕ ਦਾ ਹੈਗਾ, ਕੱਲ ਨੂੰ ਜਦੋਂ ਅਧਿਕਾਰਕ ਤੌਰ ਦੇ ਉੱਤੇ ਐਲਾਨ ਹੋ ਜਾਊਗਾ ਵੀ ਗਿਆਨੀ ਹਰਪ੍ਰੀਤ ਸਿੰਘ ਅਕਾਲੀ ਦਲ ਦੇ ਪ੍ਰਧਾਨ ਹੈ। ਅੱਛਾ ਭੱਟੀ ਸਾਹਿਬ, ਇਹਨੂੰ ਆਪਾਂ ਕਵਾਂਗੇ ਕਿ ਇੱਕ ਸਵਾਲ ਨਾ ਮੈਂ ਕਈ ਬੰਦਿਆਂ ਨਾਲ ਗੱਲ ਕਰਦਾ, ਉਹ ਮੈਨੂੰ ਪੁੱਛਦੇ, ਇਹਨੂੰ ਆਪਾਂ ਸ਼੍ਰੋਮਣੀ ਅਕਾਲੀ ਦਲ ਹੀ ਕਵਾਂਗੇ?
ਮੈਂ ਤੁਹਾਨੂੰ ਦੱਸਾਂ ਵੀ ਜਿਹੜਾ ਉੱਨੀ ਸੌ ਪੈਂਤੀ ਚ ਮੋਰਚਾ ਲੱਗਾ ਸੀ ਨਾ, ਉਹ ਸ਼੍ਰੋਮਣੀ ਅਕਾਲੀ ਦਲ ਖਰਾ ਸੌਦਾ ਨੇ ਲਾਇਆ ਸੀ, ਖਰਾ ਸੌਦਾ।
ਹੂੰ। ਹੂੰ।
ਇਹ ਨਹੀਂ ਗੱਲ ਅਕਾਲੀ ਦਲ ਉਦੋਂ ਵੀ ਹੈਗੇ ਸੀਗੇ, ਇਹ ਵੀ ਕੋਈ ਖਰੇ ਸੌਦੇ ਲੱਗੇ ਅਕਾਲੀ ਦਲ ਬਣੂਗਾ। ਅਕਾਲੀ ਦਲ ਖੈਰ ਬਣਾਉਣਾ ਪਊਗਾ ਸਾਨੂੰ, ਰਜਿਸਟਰ ਵੀ ਕਰਾਉਣਾ ਪਊਗਾ।
ਹੂੰ।
ਜੇ ਇਹ ਚੰਗਾ ਹੋਵੇ ਨਾ ਕਿਤੇ ਤੀਰ ਕਮਾਨ ਇਹਨਾਂ ਨੂੰ ਚੋਣ ਨਿਸ਼ਾਨ ਮਿਲ ਜੇ, ਤੀਰ ਕਮਾਨ, ਤੀਰ ਕਮਾਨ ਪਹਿਲਾਂ ਅਕਾਲੀ ਦਲ ਚੋਣ ਨਿਸ਼ਾਨ ਪਹਿਲਾਂ ਰਿਹਾ ਵਾ ਸਾਡੇ ਕੋਲ,
ਹੂੰ। ਅੱਛਾ।
ਹੱਥ ਵੀ ਰਿਹਾ ਵਾ। ਜਦੋਂ ਹੱਥ ਸਾਨੂੰ ਮਿਲਿਆ ਸੀ ਨਾ, ਪੰਜਾ ਮਿਲਿਆ ਸੀ, ਤਾਂ ਸਾਡੇ ਅਕਾਲੀ ਵੀਰ ਕਹਿੰਦੇ ਹੁੰਦੇ ਸੀ ਸਾਨੂੰ ਪੰਜਾ ਸਾਹਿਬ ਤੋਂ ਪੰਜਾ ਮਿਲਿਆ ਜੀ,
ਹੂੰ।
ਤੇ ਅੱਜ ਉਹਨੂੰ ਖੂਨੀ ਹੱਥ ਕਹਿੰਦੇ ਨੇ।
ਹੂੰ। ਚਲੋ ਉਹ ਤੇ ਸਮੇਂ-ਸਮੇਂ ਦੀ ਇਹਦੇ ਵਿੱਚ ਬੰਦਾ ਬਦਲ ਲੈਂਦਾ ਬਈ ਕਿੱਦਾਂ ਇਹਨੂੰ ਪੇਸ਼ ਕਰਨਾ ਲੋਕਾਂ ਨੂੰ, ਵੀ ਕਿਹੜਾ ਲਭਾਉਂਦਾ, ਵੀ ਜਿੱਦਾਂ ਆਪਣਾ ਮਾਰਕੀਟਿੰਗ ਕਰਨ ਦਾ ਢੰਗ ਹੁੰਦਾ। ਭੱਟੀ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ। ਸਤਿ ਸ਼੍ਰੀ ਅਕਾਲ।
ਸ਼ੁਕਰੀਆ ਜੀ, ਸ਼ੁਕਰੀਆ, ਸ਼ੁਕਰੀਆ, ਸ਼ੁਕਰੀਆ।